ਅਬ ਸਰਦਾਰ ਬਚਿੱਤ ਸਿੰਘ ਜੀ ਕੋਟਲਾ ਆਪਣੀ ਰਾਖੀ ਆਪ ਕਰੋ ਸਰਕਾਰਾਂ ਤੋਂ ਨਾ ਝਾਕ ਕਰੋ ਦੀ ਮੈਮ ਨੂੰ ਹੋਰ ਵਾਅਦਾ ਦਿੰਦੇ ਹਾਂ ਅੱਜ ਇੱਕ ਹੋਰ ਗੱਡੀ ਇੱਕ ਪਿੱਛੇ ਜਿਵੇਂ ਤੁਸੀਂ ਦਿਸ ਦੇਖਦੇ ਪਏ ਗੱਡੀ ਦੇ ਦੋ ਸਿਲੰਡਰ ਘੱਟ ਨਿਕਲੇ ਆ ਨਿਰਮਲ ਗੈਸ ਜੀ ਅਸੀ ਐਮ ਐਮ ਗੈਸ ਜੀ ਅਸੀ ਦੀ ਗੱਡੀ ਦਾ ਦੋ ਅੱਜ ਠੇਰੀਆਂ ਜਿਨ੍ਹਾਂ ਚੋਂ ਐਮ ਐਮ ਦੇ ਦੋ ਸਿਲੰਡਰ ਘੱਟ ਆ ਨਿਰਮਲ ਗੈਸ ਜੀ ਦਾ ਪਹਿਲਾ ਸਿਲੰਡਰ ਟੁੱਟ ਗਿਆ ਦੇਖੋ ਨਾ ਘੱਟ ਨਿਕਲਦਾ 28 ਕਿਲੋ ਜੇ ਇਹਦੇ ਲੱਗ ਚਾਗੇ 28 ਕਿਲੋ ਇਹਦੀ ਇੱਕ ਇਹ ਪਹਿਲੇ ਸਿਲੰਡਰ ਘੱਟ ਨਿਕਲਿਆ ਜੀ 1000 ਬਚੇ ਦਸਾਂ ਜੀ ਕੋਟਲਾ ਆਪ ਸਿਲੰਡਰ ਤਲਾਉਂਦੇ ਆ ਆਹ ਵੇਖ ਲਓ ਜੀ 700 3 ਕਿਲੋ ਘੱਟ 26 703 ਕਿਲੋ ਘੱਟ ਗਏ ਦੂਜੇ ਸਿਲੰਡਰ ਚ ਨਿਕਲੀ ਆ ਜੀ ਮੈਂ ਮਨਦੀਪ ਸਿੰਘ ਕਲੇਰ ਹਾਂਜੀ ਪ੍ਰਧਾਨ ਜੀ ਅੱਜ ਆਪਾਂ ਇੱਥੇ ਕਿੰਨੂੰ ਮਿਲਣਾ ਹੈ ਤੇ ਕਿੰਨਾ ਮੁੱਦਿਆਂ ਤੇ ਮਿਲਣਾ ਹੈ ਜੀ ਮੈਂ ਜਿੱਤਰ ਸਿੰਘ ਕੋਟਲਾ ਸੁਭਾ ਪ੍ਰਧਾਨ ਕਿਸਾਨ ਨੌਜਵਾਨ ਚਰਚੀ ਪੰਜਾਬ ਅੱਜ ਜਿਹੜਾ ਅਸੀਂ ਡੁਗਣੀ ਕਿਟ ਦੁੱਧ ਕੈਮੀਕਲ ਵਾਲਾ ਜਿਹੜਾ ਆਮ ਹੀ ਢੇਰੀਆਂ ਵਾਲੇ ਬਣਾ ਬਣਾ ਕੇ ਔਰ ਸ਼ਹਿਰਾਂ ਦੇ ਵਿੱਚ ਸਪਲਾਈ ਕਰ ਰਹੇ ਨੇ ਜਿਹਦੇ ਨਾਲ ਕੈਂਸਰ ਦੀ ਬਿਮਾਰੀ ਤੇ ਹੋਰ ਬਿਮਾਰੀਆਂ ਲੀਵਰ ਦੀਆਂ ਬਿਮਾਰੀਆਂ ਫੈਟਿ ਲੀਵਰ ਦੀਆਂ ਬਿਮਾਰੀਆਂ ਬਹੁਤ ਜ਼ਿਆਦੀਆਂ ਵੱਧ ਚੁੱਕੀਆਂ ਨੇ ਉਹਨਾਂ ਦੇ ਸਬੰਧ ਦੇ ਵਿੱਚ ਅਸੀਂ ਇੱਕ ਸੇਵਾ ਸਰਜਨ ਨੂੰ ਐਪਲੀਕੇਸ਼ਨ ਦਿੱਤੀ ਸੀ ਕਾਫੀ ਦੇਰ ਪਹਿਲਾਂ ਇੱਕ ਮਹੀਨਾ ਪਹਿਲਾਂ ਲੇਕਿਨ ਉਹਨਾਂ ਨੇ ਪੂਰਾ ਪ੍ਰੋਪਰ ਲੋਕਾਂ ਨੂੰ ਇਨਸਾਫ ਨਾ ਦੇਣ ਦਾ ਸੋਚਿਆ ਹੈ ਕਿ ਸ਼ਾਇਦ ਚੁੱਪ ਕਰ ਜਾਣਗੇ ਉਹਦੇ ਸਬੰਧ ਵਿੱਚ ਪਿਛਲੇ ਦਿਨੀ ਅਸੀਂ ADC ਮੈਡਮ ਨਾਲ ਗੱਲ ਕਰਕੇ ਗਏ ਸੀਗੇ ਔਰ ਉਹਨਾਂ ਨੇ ਸਾਨੂੰ ਅੱਜ ਬੁਲਾਇਆ ਸੀਗਾ ਔਰ ਸੇਵਾ ਸਰਜਨਾ ਡਿਪਾਰਟਮੈਂਟ ਦੇ ਨਾਲ ਸਾਡੀ ਮੁੜਾਕਾਤ ਕਰਾਈ ਔਰ ਉਸ ਦੇ ਵਿੱਚ ਜਿਹੜਾ ਸੀਗਾ ਆਪਾਂ ਅੱਜ ਉਹਨਾਂ ਨੂੰ ਮਿਲੇ ਔਰ ਉਹਨਾਂ ਨਾਲ ਡਿਸਕਸ ਕੀਤੀ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਦੱਸਿਆ ਵੀ ਅਸੀਂ ਇੱਥੇ ਜਿਹੜਾ ਡੁਬਲੀਕੇਟ ਖੁੱਦ ਬੰਦਾ ਆ ਔਰ ਉਹਦੇ ਉੱਤੇ ਜਿਹੜੀ ਕਾਰਵਾਈ ਕੀਤੀ ਦੂਜਾ ਸਾਡਾ ਸੀਗਾ ਜਿਵੇਂ ਮੰਡੀਆਂ ਦੇ ਵਿੱਚ ਆਰਤੀਏ ਲੁੱਟ ਕਰ ਰਹੇ ਨੇ ਜ਼ਿੰਮੇਵਾਰਾਂ ਦੀ ਔਰ ਛੁੱਟੀਆਂ ਜਿਹੜੀਆਂ ਕਰਕੇ ਕਿਉਂਕਿ ਇੱਕ ਦਿਨ ਛੁੱਟੀ ਹੋ ਜਾਂਦੀ ਆ ਔਰ ਤਿੰਨ ਦਿਨ ਮੁੜ ਕੇ ਜਿਹੜਾ ਰੇਟ ਘਟ ਜਾਂਦਾ ਇਸ ਕਰਕੇ ਉਹ ਵੀ ਸਾਡਾ ਜਿਹੜਾ ਮੁੱਦਾ ਸੀ ਉਹ ਵੀ ਅਸੀਂ ਐਨ.ਡੀ.ਸੀ. ਸਾਹਿਬ ਦੇ ਇਤਿਹਾਜ਼ ਚ ਲੈਂਦਾ ਔਰ ਲਿਖਤੀ ਦਰਖਾਸਤ ਦਿੱ ਜੇ ਮਸਲੈਂਡਰਾਂ ਦੇ ਤੇ ਪਿਛਲੇ ਲੰਬੇ ਸਮੇਂ ਤੋਂ ਤੁਸੀਂ ਕੰਮ ਕਰ ਰਹੇ ਹੋ ਔਰ თਾ-ਥਾ ਤੇ ਜਿਹੜੇ ਸਿਲੰਡਰ ਫੜੇ ਗਏ ਔਰ ਉਹਨਾਂ ਦੀ ਕੀ ਕਾਰਵਾਈ ਕੀਤੀ ਆ ਉਹਦੇ ਵਾਸਤੇ ਵੀ ਤੁਸੀਂ ਇੱਕ ਐਪਲੀਕੇਸ਼ਨ ਲਿਖ ਕੇ ਦਿੱਤੀ ਤੇ ਉਹਦਾ ਵੀ ਸਾਨੂੰ ਦੱਸਿਆ ਜਾਵੇ ਕਿ ਜਿੰਨੇ ਏਜੰਸੀਆਂ ਅਸੀਂ ਫੜੀਆਂ ਉਹਨਾਂ ਦੇ ਕੀ ਕਾਰਵਾਈ ਕੀਤੀ ਗਈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਆਪਾਂ ਉਹਦੇ ਵਿੱਚ ਲਿਖਿਆ ਹੈ ਕਿ ਜਿਹੜਾ ਅਸੀਂ ਸਿਲੰਡਰਾਂ ਦੇ ਜਿਹੜੇ ਰੇਟ ਕਰਨੀਆਂ ਔਰ ਜਿਹੜੇ ਡਿਲੀਵਰੀ ਮੈਨ ਇਹਨਾਂ ਨੂੰ ਚੈੱਕ ਕਰਨਾ ਔਰ ਮੌਕੇ ਦੇ ਉੱਤੇ ਨਾਲ ਪੁਲਿਸ ਪ੍ਰਸ਼ਾਸਨ ਹੋਣਾ ਚਾਹੀਦਾ ਨਾਲ ਨਾਕਤੌਲ ਵਿਭਾਗ ਤੇ ਫੂਡ ਸਪਲਾਈ ਵਿਭਾਗ ਨਾਲ ਹੋਣਾ ਜਿਹੜਾ ਸਾਡੀ ਜਿਹੜੀ ਟੀਮ ਹੈ ਉਹ ਨਾਲ ਹੋਏਗੀ ਅਸੀਂ ਜਿਹੜਾ ਜੁਆਇੰਟ ਆਪਰੇਸ਼ਨ ਕਰਕੇ ਇਹਨੂੰ ਜਿਹੜਾ ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚੋਂ ਯਾਨੀ ਕਿ ਪੂਰੇ ਪੰਜਾਬ ਦੇ ਵਿੱਚੋਂ ਕੋਸ਼ਿਸ਼ ਕਰੇ ਅੱਜ ਅੰਮ੍ਰਿਤਸਰ ਦੇ ਜਿਹੜੇ ਡਿਪਾਰਟਮੈਂਟ ਤੋਂ ਮਿਲੇ ਔਰ ਇਹਨਾਂ ਕੋ ਉਮੀਦ ਕਰਤੀ ਕਿ ਇਹ ਜਿਹੜਾ ਅੱਗੇ ਪੂਰਨ ਤੌਰ ਦੇ ਉੱਤੇ ਜਿਹੜਾ ਇਹ ਸਾਨੂੰ ਇਨਸਾਫ ਦੇਵਣਗੇ ਇਸ ਕਰਕੇ ਇਹਦੇ ਚ ਬੈਠ ਕੁਝ ਦਿਨਾਂ ਦੇ ਵਿੱਚ ਆਖਿਆ ਕਿ ਇਹ ਜਿਹੜੇ ਜਿਹੜੇ ਤੁਸੀਂ ਮੁੱਦੇ ਲੈ ਕੇ ਆਏ ਹੋ ਤੁਹਾਡੀ ਜੱਥੇਬੰਦੀ ਇਹ ਸਾਰੇ ਮੁੱਦਿਆਂ ਦਾ ਜਿਹੜਾ ਹੱਲ ਆ ਮੈਂ ਕੁਝ ਦਿਨਾਂ ਦੇ ਵਿੱਚ ਵਿੱਚ ਕਰ ਦੂੰਗੀ ਇਸ ਸਬੰਧ ਵਿੱਚ ਅੱਜ ਦਾ ਸੰਚਾਰ ਇਹ